ਇਹ ਨਹੀਂ ਆ ਤੈਨੂੰ ਮੰਮੀ ਨੇ ਕਹਿਤਾ ਰਸੋਈ 'ਚ ਨਹੀਂ ਵੜਨਾ ਤੇ ਕੋਈ ਕੰਮ ਹੀ ਨਹੀਂ ਕਰਨਾ, ਸਾਰਾ ਦਿਨ ਅੰਦਰੋਂ ਨਹੀਂ ਨਿਕਲਦੀ ਤੂੰ।
ਦੀਦੀ, ਜਦੋਂ ਮੈਂ ਜਦੋਂ ਮੈਂ ਰਸੋਈ 'ਚ ਆ ਜਾਂਦੀ ਆ, ਉਦੋਂ ਤੁਸੀਂ ਕਹਿੰਦੇ ਆ ਵੀ ਇਹਨੂੰ ਕੰਮ ਨਹੀਂ ਕਰਨਾ ਆਉਂਦਾ। ਮੈਨੂੰ ਕੰਮ ਸਾਰਿਆਂ ਦੀ ਜਾਚ ਹੈਗੀ ਆ, ਪਰ ਇਹ ਵੀ ਤੁਹਾਨੂੰ ਨਹੀਂ ਚੰਗਾ ਲੱਗਦਾ ਵੀ ਮੈਂ ਰਸੋਈ 'ਚ ਕਿਉਂ ਆਉਂਦੀ ਆ।
ਤੇ ਨਹੀਂ ਹੁਣ ਫਿਰ ਕਿੱਦਾਂ ਆ ਗਈ ਰੋਟੀ ਪਾਉਣ ਵਾਸਤੇ ਰਸੋਈ 'ਚ, ਜਦੋਂ ਮੰਮੀ ਨੇ ਮਨਾ ਕੀਤਾ ਤੈਨੂੰ?
ਤੂੰ ਰੋਟੀ ਤੇ ਆਪਾਂ ਖਾਣੀ ਆ, ਆਪਾਂ ਕਿੱਥੇ ਚੱਲ ਜਾਈਏ?
ਤੇ ਆ ਕੇ ਫਿਰ ਬਣਾਇਆ ਵੀ ਕਰਨਾ।
ਤੇ ਜਦੋਂ
ਇਦਾਂ ਦੀ ਹੈਨੀ ਆ, ਕੀ ਆਂਦੀ ਸੀ ਤੈਨੂੰ ਉਹ ਗਾੜੀਓਂ?
ਆਹੋ, ਉਹ ਨਹੀਂ ਇਦਾਂ ਦੀ ਤੇ ਮੈਂ ਹੀ ਮਾੜੀ ਆ। ਸੱਚ ਹੀ ਦੱਸਣ ਦੀ, ਕੋਈ ਝੂਠ ਤੇ ਹੈ ਨਹੀਂ ਇਹਦੇ ਵਿੱਚ।
ਕਹਿੰਦੀ ਕੀ ਸੀ, ਦੱਸ ਤੇ ਸਹੀ ਮੈਨੂੰ।
ਕਹਿਣਾ ਕੀ ਇਹ, ਸਬਜ਼ੀ ਹਲੇ ਪਾਉਣੀ ਲੱਗੀ ਸੀ ਤੇ ਗਾੜੀਆਂ ਬੱਤੀ ਬੱਤੀ ਗੱਲਾਂ ਕਰਨ ਲੱਗ ਪਏ।
ਹੂੰ।
ਅਹੇ ਤੂੰ ਵੀ ਨਾਲ ਕੰਮ ਕਰਾਇਆ ਕਰ, ਅਹੇ ਆ ਜਾਨੀ ਆ।
ਤੇਰੇ ਕੋ ਮੂੰਹ ਤੇ ਚਪੇੜ ਨਾ ਵੱਜੀ ਵੀ ਤੂੰ ਕੌਣ ਹੁੰਦਾ ਇੰਨੀ ਗੱਲ ਕਹਿਣ ਵਾਲਾ, ਮੈਨੂੰ ਅੱਡ ਕਰ ਦੋ। ਅਸੀਂ ਕਰੀਏ ਨਾ ਕਰੀਏ।
ਸਿਆਣਾ ਬਿਆਣਾ ਹੋਇਆ ਵਾ ਹੁਣ ਚਪੇੜਾਂ।
ਮੇਰੀ ਸੁਣੋ ਗੱਲ।
ਹਾਂਜੀ, ਦੱਸੋ।
ਵੀ ਚਲੋ ਹੁਣ ਤਾਂ ਸਾਰੇ ਕੰਮ ਹੋ ਗਏ ਆ।
ਆਹੋ।
ਤੇ ਤੁਸੀਂ ਉਦੋਂ ਕਹਿੰਦੇ ਸੀ ਨਾ ਕਿ ਅਸੀਂ ਬਾਅਦ ਵਿੱਚ ਕਾਲਜ ਜਾਇਆ ਕਰਾਂਗੇ, ਹੁਣ ਦੱਸੋ ਫਿਰ ਕਿੱਦਾਂ ਕਰਨੀ ਆ?
ਉਹ ਯਾਰ, ਕਹਿੰਦਾ ਤੇ ਮੈਂ ਤੈਨੂੰ ਹੈਗਾ ਏ।
ਹੂੰ।
ਪਰ ਇਹ ਆ ਵੀ ਘਰ ਦੇ ਤੇ ਹੁਣ ਸਿਰ ਦੇ ਵਾਲਾਂ ਨੂੰ ਪੈਂਦੇ ਆ, ਤੇ ਪੈਸੇ ਹੋਣਗੇ ਕੋਲ ਤੇ ਫੇਰ ਹੀ ਜਾਵਾਂਗੇ ਉੱਥੇ।
ਹੈ ਤਾਂ ਸਹੀ ਆ, ਐਡਮਿਸ਼ਨ ਤੇ ਸਾਡੀ ਅੱਗੇ ਹੋਈ ਆ।
ਉਹ ਹੋਈ ਤੇ ਸਹੀ ਆ, ਫੇਰ ਵੀ ਖਰਚਾ ਪਾਣੀ ਤੇ ਚਾਹੀਦਾ ਹੀ ਆ ਨਾ।
ਮੇਰਾ ਇਰਾਦਾ ਵਾ ਵੀ ਹੁਣ ਚੱਲ ਜਿਆ ਕਰੀਏ। ਉਹਨੂੰ ਤਾਂ ਹੁਣ ਕੰਪਲੀਟ ਕਰ ਲਈ ਜਿਹੜਾ ਰਹਿ ਗਿਆ ਉਹ ਵਿੱਚ, ਬਾਕੀ ਚੱਲ ਵੇਖੀ ਜਾਊਗੀ ਬਾਅਦ ਵਿੱਚ, ਜੇ ਜਾਣਾ ਹੋਊਗਾ ਠੀਕ ਆ, ਜੇ ਨਹੀਂ ਤਾਂ ਮੁੜ ਕੇ ਫਿਰ ਰਹਿਣ ਦੂੰਗੀ।
ਚੱਲ ਕੋਈ ਗੱਲ ਨਹੀਂ, ਜਦੋਂ ਜ਼ਿਆਦਾ ਕਹਿੰਦੀ ਆ ਨਾ, ਇੱਕ ਵਾਰੀ ਮੈਂ ਗੱਲ ਕਰ ਲੂੰਗਾ, ਜਾਂ ਮੰਮੀ ਨਾਲ ਕਰੂੰਗਾ ਜਾਂ ਦਲਜੀਤ ਨਾਲ ਕਰੂੰਗਾ।
ਜੇ ਆਪਣੀਆਂ ਵਾਲੀਆਂ ਕਲਾਸਾਂ ਪੂਰੀਆਂ ਹੋ ਜਾਣਗੀਆਂ ਤੇ ਮੇਰਾ ਇਰਾਦਾ ਸੀ ਵੀ ਬਾਅਦ ਵਿੱਚ ਕੋਈ ਪ੍ਰਾਈਵੇਟ ਨੌਕਰੀ ਵੇਖ ਲਾਂਗੇ, ਕਿਤੇ ਬੰਦਾ ਦਸ ਪੰਦਰਾਂ ਹਜ਼ਾਰ ਤੇ ਲੱਗ ਹੀ ਜਾਂਦਾ ਵਾ ਤੇ ਕੁਛ ਨਾ ਕੁਛ ਘਰ ਆਊਗਾ ਹੀ।
ਹੂੰ ਹੂੰ। ਓਏ ਉਹ ਤੇ ਤੇਰੀ ਗੱਲ ਠੀਕ ਵਾ, ਹੁਣ ਕਾਲਜ ਅਸੀਂ ਇਕੱਠਿਆਂ ਨੇ ਜਾਣਾ, ਇਕੱਠਿਆਂ ਉੱਥੇ ਰਹਿਣਾ, ਤੇ ਤੁਹਾਡੇ ਪਿੰਡ ਦੇ ਵੀ ਕਈ ਆਉਂਦੇ ਆ ਉੱਥੇ, ਤੇ ਮੁੜ ਕੇ ਐਵੇਂ ਕਈ ਉੱਥੇ ਛਿੱਤਰ ਪਤਾਣ ਹੋਊਗਾ ਇੱਕ ਦੂਜੇ ਨਾਲ, ਤੇ ਫਿਰ ਚੰਗੇ ਰਵਾਂਗੇ।
ਪਰ ਹੁਣ ਜਾਣਾ ਤੇ ਪੈਣਾ ਹੀ ਆ ਨਾ, ਘਰ ਵੀ ਰਹਿ ਕੇ ਕੀ ਕਰਨਾ ਵਾ।
ਹੁਣ ਸਾਰਿਆਂ ਨੂੰ ਤੇ ਪਤਾ ਵਾ ਵੀ ਇਹਨਾਂ ਨੇ ਵਿਆਹ ਦੂਜੀ ਤਰ੍ਹਾਂ ਕਰਾਇਆ ਵਾ, ਤੇ ਐਵੇਂ ਮੁੜ ਕੇ ਕਿੰਨਾ ਕੁ ਪਤ ਲਵਾਂਗੇ।
ਆਹੋ, ਹੈ ਤਾਂ ਸਹੀ ਆ।
ਆਹੋ। ਤੇ ਚੁੱਪ ਕਰਕੇ ਜਿੱਥੇ ਹੈਗੇ ਆ ਨਾ, ਉੱਥੇ ਰਹਿੰਦੇ ਆ ਹੁਣ।
ਚਲੋ ਕੋਈ ਨਹੀਂ, ਵੇਖ ਲਓ, ਮੈਂ ਤੁਹਾਡੇ ਨਾਲ ਸਲਾਹ ਹੀ ਕੀਤੀ ਆ ਹਲੇ, ਜਿੱਦਾਂ ਤੁਹਾਨੂੰ ਸਹੀ ਲੱਗਦਾ ਉਦਾਂ ਹੀ ਵੇਖ ਲੈਂਦੇ ਆ।
ਕੋਈ ਗੱਲ ਨਹੀਂ, ਜੇ ਤੂੰ ਕਹਿੰਦੀ ਵੀ ਆ ਤੇ ਮੈਂ ਇੱਕ ਵਾਰੀ ਗੱਲ ਕਰਕੇ ਵੇਖ ਲੂੰਗਾ, ਤੇ ਜੇ ਤੇ ਗੱਡੀ ਗੁੱਡੀ ਦਿਆ ਕਰਨਗੇ, ਖਰਚਾ ਪਾਣੀ ਦੇਣਗੇ ਤੇ ਅਸੀਂ ਚੱਲ ਜਿਆ ਕਰਾਂਗੇ।
ਹੂੰ।
ਇਹ ਆ ਵੀ ਬੱਸੇ ਤੇ ਨਹੀਂ ਆ ਜਾਇਆ ਜਾਣਾ, ਹੁਣ ਸੌ ਆ ਕੇ ਟੱਕਰ ਦਾ ਰਾਜ।
ਚਲੋ ਕੋਈ ਨਹੀਂ, ਫਿਰ ਰਹਿਣ ਦਿੰਦੇ ਆ ਹਲੇ, ਫਿਰ ਬਾਅਦ ਵਿੱਚ ਜਦੋਂ ਫਿਰ ਚੱਲ ਜਾਂਗੇ।
ਆਹੋ। ਤੇ ਮੇਰੀ ਗੱਲ ਸੁਣ, ਮੈਨੂੰ ਤੇ ਭੁੱਖ ਲੱਗੀ ਆ, ਤੇ ਕੋਈ ਰੋਟੀ ਪਾਣੀ ਤੇ ਲਿਆ, ਪੱਕਾ ਹੋਣਾ ਵਾ ਰਸੋਈ 'ਚ।
ਰਸੋਈ 'ਚ ਮੈਂ ਜਾਵਾਂ ਹੁਣ?
ਉਹ ਕੋਈ ਗੱਲ ਨਹੀਂ, ਹੈਨੀ ਆ ਰਸੋਈ 'ਚ ਕੋਈ ਵੀ, ਜਾਂ ਪਾ ਲਿਆ ਉੱਥੋਂ।
ਉਹ ਜੇ ਮੰਮੀ ਹੁਣੀ ਹੋਏ ਨਾ ਉੱਥੇ, ਉਹਨਾਂ ਤੁਹਾਨੂੰ ਪਤਾ ਫਿਰ ਉਹਨਾਂ ਗੱਲਾਂ ਕਰਨੀਆਂ ਵਾ।
ਉਹ ਚੱਲ ਉਹਨੂੰ ਕਹਿ ਦੀ ਹਾਂ ਵੀ ਤੇਰਾ ਮੁੰਡਾ ਹੀ ਮੰਗਣ ਡਿਆ ਵਾ, ਨਹੀਂ ਕੁਛ ਕਹਿੰਦੀ।
ਚਲੋ ਮੈਂ ਜਾਂਦੀ ਆ ਭਲਾ।
ਆਹੋ ਜਾ। ਐਡਮਿਸ਼ਨ ਤੇ ਉੱਦਾਂ ਉੱਥੇ ਹੋਈ ਆ, ਗੱਲ ਤੇ ਇਹਦੀ ਵੀ ਠੀਕ ਵਾ, ਪਰ ਇਹ ਆ ਨਾ, ਉੱਥੇ ਜੇ ਕਿਸੇ ਨੇ ਵੇਖ ਲਿਆ ਨਾ ਤੇ ਮੁੱਖ ਦਾ ਕਪੱਤ ਪਾਉਣ ਵਾਲੀ ਗੱਲ ਵਾ। ਚੱਲ ਇੱਕ ਵਾਰੀ ਗੱਲ ਕਰਕੇ ਵੇਖ ਲੂੰਗਾ, ਦਲਜੀਤ ਨਾਲ ਕਰੂੰਗਾ ਗੱਲ ਤੇ ਜਾਂ ਮੰਮੀ ਨਾਲ।
ਏਦਾਂ ਕਰਦੀ ਆ, ਮਟਰ ਪਏ ਆ, ਨਮਕੀਨ ਚੌਲ ਬਣਾ ਲੈਣੀ ਆ, ਸਾਰੇ ਜਾਣੇ ਖਾ ਲੈਣਗੇ ਨਾਲੇ ਦੁਪਹਿਰੇ। ਤੜਕਾ ਕੱਟ ਕੇ ਤੇ ਰੱਖ ਲੈਣੀ ਆ।
ਚਲ ਤੜਕਾ ਕੱਟ ਕੇ ਤੇ ਰੱਖ ਲੈਂਦੀ ਆ। ਨਹੀਂ, ਮੇਰੀ ਗੱਲ ਸੁਣ, ਇਹ ਕਿੱਧਰ?
ਦੀਦੀ ਰੋਟੀ ਪਾਉਣ ਲੱਗੀ ਆ, ਕੀ ਕਿੱਧਰ?
ਰੋਟੀ ਖਾਣ ਦਾ ਚਾਅ ਵਾ ਤੇ ਬਣਾਇਆ ਵੀ ਘਰ ਆ ਕੇ। ਇਹਦਾ ਮਤਲਬ ਇਹ ਨਹੀਂ ਆ ਤੈਨੂੰ ਮੰਮੀ ਨੇ ਕਹਿਤਾ ਰਸੋਈ 'ਚ ਨਹੀਂ ਵੜਨਾ ਤੇ ਕੋਈ ਕੰਮ ਹੀ ਨਹੀਂ ਕਰਨਾ। ਸਾਰਾ ਦਿਨ ਅੰਦਰੋਂ ਨਹੀਂ ਨਿਕਲਦੀ ਤੂੰ।
ਦੀਦੀ ਜਦੋਂ ਮੈਂ ਜਦੋਂ ਮੈਂ ਰਸੋਈ 'ਚ ਆ ਜਾਂਦੀ ਆ ਉਦੋਂ ਤੁਸੀਂ ਕਹਿੰਦੇ ਆ ਵੀ ਇਹਨੂੰ ਕੰਮ ਨਹੀਂ ਕਰਨਾ ਆਉਂਦਾ। ਮੈਨੂੰ ਕੰਮ ਸਾਰਿਆਂ ਦੀ ਜਾਚ ਹੈਗੀ ਆ, ਪਰ ਇਹ ਵੀ ਤੁਹਾਨੂੰ ਨਹੀਂ ਚੰਗਾ ਲੱਗਦਾ ਵੀ ਮੈਂ ਰਸੋਈ 'ਚ ਕਿਉਂ ਆਉਂਦੀ ਆ।
ਤੇ ਨਹੀਂ, ਹੁਣ ਫਿਰ ਕਿੱਦਾਂ ਆ ਗਈ ਰੋਟੀ ਪਾਉਣ ਵਾਸਤੇ ਰਸੋਈ 'ਚ ਜਦੋਂ ਮੰਮੀ ਨੇ ਮਨਾ ਕੀਤਾ ਤੈਨੂੰ?
ਤੂੰ ਰੋਟੀ ਤੇ ਆਪਾਂ ਖਾਣੀ ਆ, ਆਪਾਂ ਕਿੱਥੇ ਚੱਲ ਜਾਈਏ?
ਤੇ ਆ ਕੇ ਫਿਰ ਬਣਾਇਆ ਵੀ ਕਰਨਾ।
ਤੇ ਜਦੋਂ ਆਉਂਦੀ ਆ ਉਦੋਂ ਤੁਸੀਂ ਰਸੋਈ 'ਚ ਵੜਨ ਨਹੀਂ ਦਿੰਦੇ ਤੇ ਮੈਂ ਦੱਸੋ ਕੀ ਕਰਾਂ?
ਮੇਰੇ ਕੱਲੀ ਸਿਰ ਸਾਨ ਥੋੜੀ ਹੈਗਾ ਵਾ, ਸਾਰੇ ਕੰਮ ਮੈਂ ਕਰਿਆ ਕਰਾਂ।
ਹੁਣ ਜਦੋਂ ਮੈਂ ਕੱਲ ਰਸੋਈ 'ਚ ਆਈ ਸੀ ਉਦੋਂ ਤੁਸੀਂ ਕਿੰਨੀਆਂ ਗੱਲਾਂ ਕੀਤੀਆਂ, ਮੈਂ ਫੇਰ ਚੱਲ ਗਈ।
ਤੈਨੂੰ ਆਵਾਜ਼ ਮਾਰਨ ਲੱਗਿਆ ਵੀ ਸ਼ਰਮ ਆਉਂਦੀ ਆ, ਬੰਦਾ ਆਪੇ ਨਿਕਲ ਆਉਂਦਾ ਬਾਹਰ।
ਤੁਸੀਂ ਤਾਂ ਇੱਕੋ ਗੱਲ ਹੀ ਕਰੀ ਜਾਂਦੇ ਆ ਬਾਰ-ਬਾਰ। ਹੁਣ ਰੋਟੀ ਦੀਦੀ ਖਾਣੀ, ਹੁਣ ਉਹ ਮੰਗਣ ਦੇ ਆ ਵੀ।
ਰੋਟੀ ਖਾਣੀ ਆ, ਬਣਾਇਆ ਕਰ, ਠੀਕ ਆ ਨਾ? ਮੈਂ ਤੈਨੂੰ ਇੱਕ ਗੱਲ ਦੱਸ ਦਿੱਤੀ ਆ, ਫੇਰ ਰੋਟੀ ਮਿਲਣੀ ਤੈਨੂੰ।
ਤੇ ਜਦੋਂ ਕੱਲ ਬਣਾਉਣ ਲੱਗੀ ਫਿਰ ਕੋ ਗੱਲਾਂ ਕਰਨ ਦੇ ਸੀ, ਚਾਹੇ ਫਿਰ ਬਣਾ ਲੈਣ ਦਿੰਦੇ।
ਮੈਂ ਲੱਗੀ ਨਮਕੀਨ ਚੌਲ ਬਣਾਉਣਾ ਤੇ ਮੇਰੀ ਮਦਦ ਕਰਾ ਨਾਲ, ਜਾਂ ਆਪ ਬਣਾ।
ਕੋਈ ਨਹੀਂ ਬਣਾ ਦਿੰਦੀ, ਹੁਣ ਤਾਂ ਰੋਟੀ ਖਾਣ ਦੋ, ਵਿਚਾਰੇ ਮੰਗਣ ਦੇ ਅੰਦਰ ਭੁੱਖੇ ਬੈਠੇ ਆ।
ਭੁੱਖੇ ਬੈਠੇ ਆ, ਜਾ ਜਾ ਕੇ ਦੇ ਆ। ਨੌਕਰਾਣੀ ਰੱਖੀ ਆ ਨਾ ਸੰਦੀਪ, ਬਸ ਬਣਾਈ ਜਾਵੇ, ਤੁਸੀਂ ਪਾ ਕੇ ਲਈ ਜਾਓ।
ਮੇਰੀ ਗੱਲ ਸੁਣ, ਖਾਲੀ ਹੱਥੀ ਆ ਗਈ ਆ ਤੂੰ?
ਖਾਲੀ ਹੱਥੀ ਕੀ ਆਉਣਾ ਵਾ? ਆ ਭਾਬੀ ਤੁਹਾਡੀ ਤੇ ਕਿੰਨੀਆਂ ਗੱਲਾਂ ਕਰਨ ਦੀ ਆ, ਉਹਨੇ ਰੋਟੀ ਨਹੀਂ ਪਾਉਣ ਦਿੱਤੀ ਮੈਨੂੰ।
ਕੀ ਹੋਇਆ ਵਾ? ਉਹ ਤੇ ਇਦਾਂ ਦੀ ਹੰਨੀ ਆ। ਕੀ ਆਂਦੀ ਸੀ ਤੈਨੂੰ ਉਹ ਗਾੜੀਆਂ?
ਆਹੋ ਉਹ ਨਹੀਂ ਇਦਾਂ ਦੀ ਤੇ ਮੈਂ ਹੀ ਮਾੜੀ ਆ। ਸੱਚ ਹੀ ਦੱਸਣ ਦੀ, ਕੋਈ ਝੂਠ ਤੇ ਹੈ ਨਹੀਂ ਇਹਦੇ ਵਿੱਚ।
ਕਹਿੰਦੀ ਕੀ ਸੀ, ਦੱਸ ਤੇ ਸਹੀ ਮੈਨੂੰ।
ਕਹਿਣਾ ਕੀ ਇਹ ਸਬਜ਼ੀ ਹਲੇ ਪਾਉਣੀ ਲੱਗੀ ਸੀ ਤੇ ਗਾੜੀਆਂ ਬੱਤੀ ਬੱਤੀ ਗੱਲਾਂ ਕਰਨ ਲੱਗ ਪਏ।
ਹੂੰ।
ਅਹੇ ਤੂੰ ਵੀ ਨਾਲ ਕੰਮ ਕਰਾਇਆ ਕਰ, ਅਹੇ ਆ ਜਾਨੀ ਆ ਮੂੰਹ ਚੁੱਕ ਕੇ, ਤੈਨੂੰ ਖਾਣ ਦਾ ਹੀ ਪਤਾ ਆ। ਮੈਂ ਕਿਹਾ ਜਦੋਂ ਮੈਂ ਨਾਲ ਕਰਾਉਣੀ ਆ ਤਾਂ ਵੀ ਤੁਸੀਂ ਰਸੋਈ 'ਚ ਨਹੀਂ ਵੜਨ ਦਿੰਦੀਆਂ।
ਦੱਸ ਕੀ ਕਰੀਏ ਯਾਰ ਇਹਨਾਂ ਦਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ। ਤੇ ਤੂੰ ਕਹਿਣਾ ਸੀ ਨਾ ਮੈਂ ਕਰਾ ਦਿੰਨੀ ਆ ਕੰਮ, ਦੱਸ ਮੈਨੂੰ ਕੀ ਚਾਹੀਦਾ ਵਾ?
ਕੀ ਕਰਨਾ ਵਾ ਵੀ ਸੱਚੀ ਇਹਦੇ ਤੇ ਭੁੱਖੇ ਮਾਰਨ ਵਾਲਾ ਹਿਸਾਬ ਹੋ ਗਿਆ ਵਾ ਕਿ ਭੁੱਖੇ ਮਾਰਨ ਦੇ ਆ ਵੀ। ਜੇ ਮੈਂ ਨਾਲ ਕੰਮ ਕਰਾਉਣੀ ਆ ਤਾਂ ਵੀ ਇਹ ਗੱਲਾਂ ਕਰਦੀਆਂ ਆ, ਤੈਨੂੰ ਕਰਨਾ ਨਹੀਂ ਆਉਂਦਾ ਇਦਾਂ ਆ। ਜਦੋਂ ਫਿਰ ਮੈਂ ਆ ਕੇ ਅੰਦਰ ਬਹਿ ਜਾਨੀ ਆ ਫਿਰ ਦੂਜੇ ਪਾਸੇ ਹੋ ਜਾਂਦੀਆਂ ਵਾ।
ਤੂੰ ਕਹਿ ਦੇਣਾ ਸੀ ਨਾ ਵੀ ਮੈਂ ਉਦਣ ਕਰਾਉਣ ਤੇ ਲੱਗੀ ਸੀ ਤੇ ਮੰਮੀ ਉਧਰੋਂ ਗਾੜੀਆਂ ਪੈ ਗਈ ਤੇ ਤੂੰ ਵੀ ਗਾੜੀ ਉਹਨਾਂ ਦੀ ਸ਼ਹਿ 'ਚ ਬੋਲਣ ਡਈ।
ਮੈਂ ਤੇ ਕਿਹਾ ਵਾ ਮੈਂ ਤੇ ਕਿਹਾ ਵਾ ਵਾਰੇ ਆਉਣ ਦਿੰਦੀਆਂ ਆ। ਮੈਨੂੰ ਇਹ ਦੱਸੋ ਵੀ ਕੋਈ ਵੀ ਤੁਹਾਡੇ ਵੱਲ ਹੈਗਾ ਵਾ?
ਚੱਲ ਕੋਈ ਗੱਲ ਨਹੀਂ,
ਸਾਰੇ ਬਸ ਤੁਹਾਡੇ ਬਰਖਲਾਫ ਹੀ ਹੋਏ ਆ।
ਉਹ ਮੈਂ ਮੰਮੀ ਨਾਲ ਗੱਲ ਕਰਨਾ ਵਾ ਜਾ ਕੇ ਵੀ ਜੇ ਇਦਾਂ ਭੁੱਖਿਆਂ ਮਾਰਨਾ ਵਾ ਨਾ ਤੇ ਸਾਨੂੰ ਬਾਹਰ ਕੱਢ ਦੋ ਫਿਰ ਘਰੋਂ।
ਉਹੀ ਵੀ ਇੱਕ ਜਣਾ ਹੀ ਘਰ ਦੇ ਵਿੱਚ ਗੱਲ ਸੁਣਨ ਵਾਲਾ ਹੋਵੇ, ਇੱਕ ਵੀ ਨਹੀਂ ਹੈਗਾ ਕਿਤੇ, ਸਾਰੇ ਬਸ ਇੱਕੋ ਹੀ ਪਾਸੇ ਹੋ ਗਏ ਆ। ਗਲਤੀਆਂ ਵੀ ਤਾਂ ਬੰਦੇ ਕੋਲੋਂ ਹੀ ਹੁੰਦੀਆਂ ਵਾ। ਜੇ ਹੁਣ ਗਲਤੀ ਹੋ ਹੀ ਗਈ ਆ ਤਾਂ ਉਹ ਗੱਲ ਨੂੰ ਹੁਣ ਬਸ ਵੀ ਕਰ ਦੇਣ, ਤੇ ਇੱਕੋ ਗੱਲ ਨੂੰ ਲੈ ਕੇ ਬੈਠੇ ਆ।
ਮੰਮੀ ਬਾਹਰ ਬੈਠੀ ਆ, ਤੂੰ ਇੱਥੇ ਬਹਿ, ਮੈਂ ਹੋ ਕੇ ਆਉਣਾ ਜਰਾ ਉਹਦੇ ਕੋਲ, ਦੱਸੂਗੀ ਨਾ ਕੋਈ ਨਾ ਕੋ।
ਹੱਦ ਹੀ ਹੋਈ ਆ, ਰੋਜ਼ ਦਿਹਾੜੀ ਬਸ ਇੱਕੋ ਗੱਲ, ਬਾਰ-ਬਾਰ ਇੱਕੋ ਹੀ ਗੱਲ। ਕਿੱਡੀ ਚਲਾਕ ਬਣਨ ਡਈ ਆ। ਜਦੋਂ ਮੈਂ ਕੱਲ ਗਈ ਸੀ ਰਸੋਈ 'ਚ, ਉਦੋਂ ਮੰਮੀ ਸਾਹਮਣੇ ਹੋਰ ਹੋ ਗਈ ਸੀ ਤੇ ਹੁਣ ਹੋਰ ਹੋ ਗਈ ਆ। ਇਹ ਵੀ ਬੜੀ ਚਲਾਕ ਵਾ ਓਦਾਂ।
ਗੋਡੇ ਗੋਡੇ ਗੰਦ ਪਿਆ ਵਾ, ਇੰਨਾ ਨੀਗਾ ਵੀ ਜੇ ਪਿਓ ਪੁੱਤ ਬਾਹਰ ਦਾ ਕੰਮ ਕਰਨ ਡਏ ਆ ਤੇ ਇੱਥੇ ਗੋਡ ਗਾੜ ਕੇ ਤੇ ਸਬਜ਼ੀ ਲਾ ਲਾਂ ਕੋਈ ਨਾ, ਅੰਦਰੇ ਹੀ ਵੜਿਆ ਰਹਿਣਾ ਵਾ, ਆਪੇ ਤਾਂ ਦਿਖਣਾ ਹੀ ਨਹੀਂ ਇਹਨੂੰ ਕੁਝ।
ਮੰਮੀ ਮੇਰੀ ਸੁਣੋ ਗੱਲ, ਮੈਨੂੰ ਲੱਗੀ ਆ ਭੁੱਖ, ਉਹ ਗਈ ਅੰਦਰ ਰੋਟੀ ਲੈਣ ਤੇ ਬੱਤੀ ਬੱਤੀ ਗੱਲਾਂ ਸੁਣਾਈਆਂ ਵਾ ਸੰਦੀਪ ਨੇ ਉਹਨੂੰ।
ਹਾਂ ਦੱਸ। ਵੇ ਕਾਹਦੀਆਂ ਬੱਤੀ ਬੱਤੀ ਸੁਣਾਈਆਂ ਵਾ? ਜੇ ਰੋਟੀ ਖਾਣੀ ਆ ਨਾ, ਕੰਮ ਤੇ ਕਰਨਾ ਹੀ ਪੈਣਾ ਵਾ, ਤੇ ਆਪ ਹੀ ਉਹਨੂੰ ਕਹਿ, ਹੋਰ ਨੀ ਕੁਝ ਤਾਂ ਨਿੱਕਾ ਮੋਟਾ ਬਾਹਰ ਦਾ ਹੀ ਕਰ ਲਿਆ ਕਰੇ।
ਉਹ ਮਾਤਾ ਮਾਤਾ ਉਹਨੂੰ ਕੰਮ ਤੇ ਕਰਨ ਗਈ ਸੀ, ਤੂੰ ਵੀ ਸਿਰ ਦੇ ਵਾਲਾਂ ਨੂੰ ਪੈਂਦੀ ਸੀ ਉਹਦੇ।
ਵੇ ਜਾਣ ਦਿਆ ਕਰ ਗੱਲ, ਤੂੰ ਤੇ ਜਲੂਸ ਕੱਢ ਕੇ ਰੱਖਤਾ ਵਾ।
ਆਹ ਉਹ ਮੇਰੀ ਸੁਣੋ ਗੱਲ, ਜੇ ਇਦਾਂ ਭੁੱਖੇ ਮਾਰਨਾ ਵਾ ਨਾ ਤੇ ਸਾਨੂੰ ਵੱਖਰੇ ਕਰ ਦੋ।
ਅੱਛਾ, ਹੁਣ ਤੂੰ ਵੱਖਰੇ ਹੋਣਾ ਵਾ ਤੇ ਹੋ ਜਾ, ਤੇ ਹੋ ਜਾ ਫਿਰ, ਹਵੇਲੀ ਵਾਲਾ ਕਮਰਾ ਹੈਗਾ ਵਾ ਤੇ ਉੱਥੇ ਆਪਣੀ ਪਕਾਓ ਤੇ ਖਾਓ।
ਆਹ ਤੇ ਕੀ ਕਰਨਾ ਫਿਰ? ਹਵੇਲੀ ਵੱਲ ਕੱਲ ਹੀ ਜਾਣਾ ਵਾ। ਆਹ ਕਮਰੇ ਕਿੱਥੇ ਉੱਡ ਚੱਲੇ ਆ ਕਿਤੇ?
ਇਹ ਕਮਰੇ 'ਚ ਤੇਰਾ ਕੋਈ ਹੱਕ ਨੀ ਗਾ ਹੈਗਾ ਨਾ, ਤੂੰ ਅੱਜ ਤੱਕ ਕੋਈ ਕਮ ਕਾਹਦਾ ਹੱਕ ਵਾ?
ਉਹ ਹੱਕ ਮਾਤਾ ਹੈਗਾ ਵਾ, ਠੀਕ ਆ ਨਾ?
ਕਮਾਈ ਕਰਕੇ ਕਦੀ ਹੱਥ ਤੇ ਲਿਆ ਕੇ ਰੱਖੀ ਓ?
ਤੇ ਦੂਜਾ ਕਿੰਨੀ ਕੁ ਕਮਾਈ ਕਰਨ ਡਿਆ, ਉਹ ਵੀ ਘਰੇ ਹੀ ਆ।
ਤੇਰੇ ਪਿਓ ਨਾਲ ਸਵੇਰ ਦਾ ਬਾਹਰ ਗਿਆ ਬੰਬੀ।
ਮੰਮੀ ਵਿਹਲੇ ਬੈਠੇ ਰਹਿੰਦੇ ਆ ਦੋਵੇਂ ਉੱਥੇ। ਮੈਨੂੰ ਦੱਸੋ ਵੀ ਕਣਕ ਤੇ ਜੇ ਹਰੀ ਆ, ਕੀ ਕਰਦੇ ਆ ਉੱਥੇ ਜਾ ਕੇ?
ਚੱਲ ਕੁਛ ਨਾ ਕੁਛ ਕਰਦੇ ਹੀ ਹੋਣਗੇ, ਜੇ ਉਹ ਜਾਂਦੇ ਤਾਂ ਤੂੰ ਵੀ ਵਿਹਲਾ ਬਹਿ ਕੇ ਆ ਜਾਇਆ ਕਰ।
ਚੱਲ ਕੋਈ ਗੱਲ ਨਹੀਂ, ਕੱਲ ਤੋਂ ਮੈਂ ਵੀ ਚੱਲ ਜਾ ਕਰੂੰਗਾ, ਫੇਰ ਵੇਖ ਲੈਣੇ ਕਿੰਨਾ ਕੁ ਪੱਖ ਪੂਰਦੇ ਤੁਸੀਂ ਮੇਰਾ।
ਤੇ ਤੇ ਜੇ ਤੂੰ ਕਹਿੰਦਾ ਨਾ ਮੈਂ ਵੱਖਰੇ ਹੋਣਾ ਵਾ, ਜੀ ਸਦਕੇ ਵੱਖਰਾ ਹੋ, ਸਾਨੂੰ ਕੋਈ ਡਰ ਨਹੀਂ ਹੈਗਾ।
ਵੱਖਰਾ ਪਰ ਮੈਂ ਇਹੋ ਕੋਠੀ 'ਚ ਹੋਣਾ ਵਾ, ਕਮਰੇ ਵੰਡੋ ਇਹਦੇ।
ਇਹਦੇ ਇਹਦੇ 'ਚ ਨਹੀਂ ਟਾਈਮ ਪਾਸ ਹੋਣਾ।
ਨਾ ਹੋਣਾ ਭਲਾ ਕਿਤੇ ਇੱਥੇ।
ਕਮਰੇ ਵੰਡੋ, ਕਮਰੇ ਵੰਡਣ ਵਾਲਾ ਆ ਗਿਆ, ਤੂੰ ਉਹਨੂੰ ਲੈ ਆਵਾਂ ਤੇ।
ਆਹ ਤੇ ਭੁੱਖੇ ਮਾਰਨ ਦੇ ਤੁਸੀਂ, ਰੋਟੀ ਲੈਣ ਜਾਂਦੀ ਆ ਤੇ ਉਹਦੇ ਗਲ ਪੈ ਜਾਂਦੇ ਤੁਸੀਂ।
ਰੋਟੀ ਮੇਰੇ ਕੋਲ ਮੰਗਿਆ ਕਰ, ਮੈਂ ਪਾ ਕੇ ਦਊਂ ਤੈਨੂੰ ਰੋਟੀ।
ਮੈਂ ਤੇ ਉਹਦੇ ਕੋਲ ਮੰਗਣੀ ਆ, ਠੀਕ ਆ ਨਾ?
ਤੇ ਜੇ ਉਹਦੇ ਕੋਲ ਮੰਗਣੀ ਨਾ ਤਾਂ ਉਹ ਹਵੇਲੀ ਚਲ ਜਾ, ਪਕਾਵੇ ਤੇ ਤੂੰ ਖਾ।
ਆਹੋ, ਮੈਨੂੰ ਇਸ ਗੱਲ ਦਾ ਨਹੀਂ ਆ ਪਤਾ, ਡੈਡੀ ਆਉਂਦਾ ਵਾ ਉਹਨਾਂ ਨਾਲ ਗੱਲ ਕਰੋ, ਸਿੱਧੀ ਗੱਲ ਵਾ।
ਵੇਖਾਂ ਕਿੱਦਾਂ ਜ਼ਬਾਨ ਚੱਲਦੀ ਆ, ਖੰਭ ਲੱਗ ਗਏ ਇਹਨੂੰ ਤੇ ਵੱਖਰੇ ਹੋਣਾ ਵਾ ਤੇ ਹੋ ਜਾ ਵੱਖਰਾ। ਅੱਗੇ ਕਿਹੜੀ ਕਮਾਈ ਕਰਕੇ ਲਿਆਉਣਾ ਤੇ ਫੇਰ ਹੀ ਰੋਟੀ ਖਾਣ ਡਏ ਆ, ਵੀ ਹੁਣ ਭੁੱਖੇ ਮਰ ਜਾਣਾ ਵਾ। ਆਉਂਦੇ ਆ ਨਾ ਤੇ ਇਹਨਾਂ ਨੂੰ ਦੱਸਦੀ ਆ। ਇੱਕ ਚੰਦ ਤੇ ਅੱਗੇ ਚਾੜਿਆ ਵਾ, ਹੁਣ ਕਹਿਣ ਡਿਆ ਵੱਖਰਾ ਹੋਣਾ ਵਾ, ਦੂਜਾ ਹੁਣ ਚਾੜ ਦੇ। ਆਹੋ ਪਿੰਡ ਵਿੱਚ ਨਵਾਂ ਤਾਜ਼ਾ ਕੱਢ ਛੱਡੀ। ਇਹਦੀ ਤਾਂ ਖਬਰ ਮੈਂ ਲੈਨੀ ਆ, ਆਈ ਮਗਰੋਂ ਆ ਤਾਂ ਘਰ ਵਿੱਚ ਕਪੱਤ ਪਹਿਲਾਂ ਪਾਉਣ ਡੈ ਪਈ ਆ। ਨੀ ਮੇਰੀ ਸੁਣ ਗੱਲ, ਇਹਨਾਂ ਨੂੰ ਬੰਦ ਕਰ, ਤੂੰ ਪ੍ਰੋਫੈਸਰ ਨਹੀਂ ਲੱਗਣਾ ਹੁਣ ਪੜ੍ਹ ਕੇ। ਜੇ ਪੜ੍ਹਨਾ ਸੀ ਨਾ ਤੇ ਪੜ੍ਹਨ ਵਾਲੇ ਕੰਮ ਕਰਦੀ।
ਮੰਮੀ ਕੀ ਹੋ ਗਿਆ ਵਾ?
ਨੀ ਖਬਰਦਾਰ ਮੈਨੂੰ ਮੰਮੀ ਕਿਹਾ ਤੇ ਜ਼ੁਬਾਨ ਖਿੱਚ ਲੂੰ ਤੇਰੀ। ਲੱਗਦੀ ਕੁਛ ਮੰਮੀ ਦੀ। ਜੇ ਤੂੰ ਰਸੋਈ ਵਿੱਚ ਗਈ ਹਾਂ, ਸੰਦੀਪ ਨੇ ਤੈਨੂੰ ਕੁਝ ਕਹਿ ਹੀ ਦਿੱਤਾ ਤਾਂ ਕੀ ਆਣ ਕੇ ਲਵਲੀ ਦੇ ਕੰਨਾਂ ਵਿੱਚ ਗੱਲਾਂ ਪਾਉਣ ਡਈ ਹਾਂ?
ਮੰਮੀ ਮੈਂ ਤੇ ਕੁਛ ਵੀ ਨਹੀਂ ਕਿਹਾ ਹੈਗਾ। ਉਹਨਾਂ ਨੇ ਰੋਟੀ ਵੱਲੋਂ ਗੱਲ ਕਹੀ ਤੇ ਮੈਂ ਰੋਟੀ ਵਾਲੀ ਦੱਸਤੀ ਆ ਕੇ, ਹੋਰ ਤਾਂ ਮੈਂ ਕੁਛ ਵੀ ਨਹੀਂ ਕਿਹਾ।
ਕਿਉਂ ਨੀ ਕਿਹਾ? ਉਹ ਮੈਨੂੰ ਕਹਿਣ ਡਏ ਸੀ ਵੱਖਰੇ ਕਰ ਦੋ। ਅਜੇ ਆਈ ਨੂੰ ਦਿਨ ਕਿਹੜੇ ਤੇ ਰਾਤ ਕਿਹੜੀ, ਆਉਂਦੇ ਆ ਮਾਂ ਪਿਓ ਨਾਲੋਂ ਨਾ ਵੱਖਰੇ ਕਰ ਵੀ ਦੇ ਉਹਨੂੰ, ਕੋਈ ਅਕਲ ਨੂੰ ਹੱਥ ਮਾਰ।
ਮੰਮੀ ਮੇਰਾ ਇਹਦੇ ਵਿੱਚ ਕੋਈ ਕਸੂਰ ਨਹੀਂ, ਮੈਂ ਕੁਛ ਨਹੀਂ ਕਿਹਾ ਉਹਨਾਂ ਨੂੰ। ਮੇਰੇ ਦੁਆਲੇ ਕਿਉਂ ਹੁੰਦੇ ਆ?
ਹੋਣ ਡਏ ਤੇਰੇ ਦੁਆਲੇ, ਕੋਈ ਅਕਲ ਤੋਂ ਕੰਮ ਲੈ ਆਪਣੀ ਕੋ। ਮਾਪਿਆਂ ਵੱਲੋਂ ਤਾਂ ਅੱਗੇ ਹੀ ਛੁੱਟ ਗਈ ਆ, ਇਹ ਨਾ ਹੋਵੇ ਸਹੁਰਿਆਂ ਵੱਲੋਂ ਵੀ ਛੁੱਟ ਜੇ।
ਟਿਕਾਣਾ ਲੱਭ ਲਾ, ਮੁੜ ਕੇ ਜਾਣਾ ਕਿੱਥੇ ਆ? ਤੇ ਮੁੰਡੇ ਨੂੰ ਚਵੰਤੀਆਂ ਲਾਉਣੀਆਂ ਛੱਡ ਦੇ ਵੀ ਤੇਰੀ ਮੰਮੀ ਆਹ ਗੱਲ ਕਹਿੰਦੀ ਆ ਤੇ ਭਾਬੀ ਆਹ ਗੱਲ ਕਹਿੰਦੀ ਆ। ਤੇ ਨਾ ਅੱਜ ਤੋਂ ਬਾਅਦ ਨਾ ਮੰਮੀ ਲਫ਼ਜ਼ ਮੂੰਹ ਤੇ ਲਿਆਵੀਂ। ਤੂੰ ਤੇ ਜਿਹਨੇ ਤੈਨੂੰ ਜੰਮਿਆ ਸੀ ਉਹਦੀ ਨਹੀਂ ਬਣੀ ਤੇ ਮੇਰੀ ਕਿੱਥੋਂ ਬਣ ਜਾਣਾ ਤੂੰ? ਉਹ ਮਾਂ ਦਾ ਹੀ ਕੋਈ ਸੋਚ ਲੈਂਦੀ, ਪਤਾ ਨਹੀਂ ਮਗਰੋਂ ਜੀਂਦੀ ਹੋਣੀ ਆ ਕਿ ਮਰੀ ਹੋਣੀ ਆ। ਤੈਨੂੰ ਪਾਲ ਪਲੋਸ ਕੇ ਏਡੀ ਵੱਡੀ ਕੀਤਾ ਜਿੰਨੇ, ਤੇਰੇ ਮੂੰਹ ਦਾ ਮਾਸਾ ਤਰੇਲੀ ਨਹੀਂ ਵੀ ਮੈਂ ਆਈ ਆ ਤੇ ਮੇਰੀ ਮਾਂ ਦਾ ਤੇ ਭਰਾ ਮੇਰੇ ਦਾ ਮਗਰੋਂ ਕੀ ਹਾਲ ਹੋਊਗਾ, ਲੋਕੀ ਮਿਹਣੇ ਮਾਰਦੇ ਹੋਣੇ ਆ। ਨਾ ਤੈਨੂੰ ਲੱਥੀ ਚੜੀ ਯਾਦ ਨਹੀਂ, ਭੱਜੀ ਫਿਰਦੀ ਆ ਕਦੀ ਅੰਦਰ ਤੇ ਕਦੀ ਬਾਹਰ।
ਕਿੱਦਾਂ ਕਿੱਦਾਂ ਦੀਆਂ ਗੱਲਾਂ ਸੁਣਾਉਂਦੇ ਆ। ਸੱਚੀ ਮੈਨੂੰ ਤੇ ਗਾੜੀ ਕੋਈ ਗੱਲ ਨਹੀਂ ਆਉਂਦੀ, ਮੈਂ ਕੀ ਜਵਾਬ ਦੇਵਾਂ ਇਹਨਾਂ ਨੂੰ। ਇਹ ਕੰਮ ਹੀ ਇਦਾਂ ਦਾ ਵਾ ਕਿ ਗੱਲ ਕਰਨ ਜੋਗੇ ਛੱਡਿਆ ਹੀ ਨਹੀਂ ਇਹਨਾਂ ਨੇ ਮੈਨੂੰ। ਆਪ ਤੇ ਸਾਰਾ ਦਿਨ ਚੱਲ ਜਾਂਦੇ ਆ ਬਾਹਰ, ਕਦੀ ਕੁਛ ਕਰਨ ਤੇ ਕਦੀ ਕੁਛ। ਰੋਟੀ ਬੁਰਕੀ ਲੈਣ ਚਲ ਗਈ ਸੀ, ਕੀ ਆਖਰ ਆ ਗਈ ਸੀ। ਹੁਣ ਢਿੱਡ ਤੇ ਭਰਨਾ ਹੀ ਆ, ਕਿੱਥੇ ਚਲ ਜਾਈਏ। ਇਹ ਵੀ ਹੱਦ ਹੀ ਕਰੀ ਜਾਂਦੇ ਆ ਕਿਤੇ, ਉਥੋਂ ਉਥੋਂ ਗੱਲਾਂ ਕਰਨ ਦੇ ਆ ਜਿੱਥੋਂ ਕਦੀ ਕੀਤੀਆਂ ਨਾ ਹੋਣ। ਕੀ ਕਰਾਂ ਸੱਚੀ, ਕਿਸੇ ਪਾਸੇ ਨਹੀਂ ਮਨ ਲੱਗਣ ਦਿੰਦੇ ਕਿਤੇ। ਜੇ ਆਪਣਾ ਮਨ ਉਧਰੋਂ ਹਟਾਉਣੀ ਆ ਵੀ ਚੱਲ ਮਸਾਂ ਪੜ੍ਹਨ ਵੱਲ ਧਿਆਨ ਦਿੰਨੀ ਆ, ਉਹ ਵੀ ਕਿਤਾਬਾਂ ਲਿਆ ਕੇ ਉਹ ਚੁੱਕ ਕੇ ਮਾਰੀਆਂ ਆ। ਕੀ ਦੱਸ ਮੈਂ ਕਰਾਂ ਵੀ।
ਰਮਨ, ਤੂੰ ਬੜਾ ਸਿਰ ਫੜਿਆ ਵਾ।
ਸਿਰ ਸਰ ਮੈਂ ਕੀ ਫੜਨਾ ਵਾ, ਘਰ ਬਾਰੇ ਹੀ ਸੋਚਣ ਡਈ ਆ ਵੀ ਸਾਡੇ ਘਰ ਦਾ ਕੀ ਬਣਨਾ ਹੁਣ।
ਹਾਂ, ਕੀ ਹੋਇਆ ਵਾ? ਬਣਨਾ ਕੀ ਆ, ਚੰਗਾ ਭਲਾ ਚੱਲਣ ਡਿਆ।
ਕੀ ਚੱਲਣ ਡਿਆ ਵਾ? ਮੁੰਡਾ ਤੁਹਾਡਾ ਨਿੱਕਾ ਆਇਆ ਸੀ ਮੇਰੇ ਵੱਲ ਤੇ ਕਹਿਣ ਡਿਆ ਸੀ ਮੈਨੂੰ ਵੱਖ ਕਰ ਦੋ। ਮੈਂ ਫਿਰ ਕਿਹਾ, ਮੈਂ ਕਿਹਾ ਜੇ ਵੱਖ ਹੋਣਾ ਨਾ ਤੇ ਹਵੇਲੀ ਚਲ ਜਾ, ਇੱਥੋਂ ਕੁਛ ਨਹੀਂ ਮਿਲਣਾ।
ਵੱਖ ਹੋਣਾ? ਕਿਹਦੇ ਨਾਲ ਵੱਖ ਹੋਣਾ ਉਹਨੇ? ਕੀ ਕਹਿੰਦਾ ਮੈਨੂੰ ਵੱਖ ਕਰ ਦੋ? ਜਦੋਂ ਇੰਨੀ ਗੱਲ ਕਹੀ ਤਾਂ ਤੂੰ ਮੂੰਹ ਤੇ ਚਪੇੜ ਮਾਰਨੀ ਉਹਦੇ ਵੀ ਮੇਰੇ ਗਾੜੀ ਬੋਲਦਾ ਵਾਂ। ਤੇਰੇ ਕੋਲ ਮੂੰਹ ਤੇ ਚਪੇੜ ਨਾ ਵੱਜੀ ਵੀ ਤੂੰ ਕੌਣ ਹੁੰਦਾ ਇੰਨੀ ਗੱਲ ਕਹਿਣ ਵਾਲਾ ਮੈਨੂੰ ਅੱਡ ਕਰ ਦੋ। ਅਸੀਂ ਕਰੀਏ ਨਾ ਕਰੀਏ।
ਸਿਆਣਾ ਬਿਆਣਾ ਹੋਇਆ ਵਾ, ਹੁਣ ਚਪੇੜਾਂ ਖਾਂਦਾ ਮੇਰੇ ਕੋਲ ਜਾਂ ਮੈਂ ਮਾਰਦੀ ਚੰਗੀ ਲੱਗਦੀ ਆ? ਹੁਣ ਤੇ ਨਾਲ ਦੂਜੀ ਨੂੰ ਵੀ ਲੈ ਆਇਆ ਵਾ, ਆਪ ਤੇ ਬੋਲਦਾ ਹੀ ਬੋਲਦਾ ਵਾ, ਮੈਨੂੰ ਲੱਗਦਾ ਇਹਨੂੰ ਵੀ ਬੋਲਣ ਡਾ ਦੇਣਾ ਵਾ ਵੀ ਏਦਾਂ ਬੋਲਿਆ ਕਰ ਮੰਮੀ ਦੇ ਗਾੜੀ।
ਉਹ ਵੇਖਣ ਡਈ ਆ, ਉਹਨੇ ਬੋਲ ਹੀ ਪੈਣਾ ਅਕਸਰ।
ਬੋਲੂਗੀ ਨਾ, ਵੇਖੀ ਸਹੀ, ਦੋਵਾਂ ਦਾ ਬੋਰੀਆ ਬਿਸਤਰਾ ਫੜ ਕੇ ਨਾ ਕਿੱਦਾਂ ਘਰੋਂ ਬਾਹਰ ਕੱਢਦੀ ਇਹਨਾਂ ਨੂੰ। ਇੱਥੇ ਇਹਨਾਂ ਦਾ ਕੋਈ ਥਾਂ ਨਹੀਂਗਾ। ਇੰਨਾ ਸ਼ੁਕਰ ਕਰਨ ਵੀ ਘਰ 'ਚ ਰਹਿਣ ਦਿੱਤਾ ਵਾ, ਮੈਂ ਉਦੋਂ ਨਹੀਂ ਫੜ ਕੇ ਇਹਨਾਂ ਨੂੰ ਬਾਹਰ ਕੱਢਿਆ।
ਜਦੋਂ ਉਹਨੇ ਅੱਡ ਵਾਲੀ ਗੱਲ ਕੀਤੀ ਸੀ ਤੂੰ ਉਦੋਂ ਕਹਿੰਦੀ ਚੱਲ ਭੱਜ ਜਾ ਇੱਥੋਂ।
ਮੈਂ ਕਿਹਾ ਸੀ, ਮੈਂ ਕਿਹਾ ਵੀ ਹਵੇਲੀ ਚਲ ਜਾ ਤੇ ਪਕਾਓ ਤੇ ਖਾਓ। ਲੜਾਈ ਕਿਹੜੀ ਗੱਲ ਦੀ? ਰੋਟੀ ਪਾਉਣ ਗਈ ਸੀ ਰਸੋਈ ਵਿੱਚ ਤੇ ਸੰਦੀਪ ਨੇ ਕਿਤੇ ਕਹਿਤਾ ਹੋਣਾ ਵਾ ਵੀ ਕੰਮ ਵੀ ਕਰਵਾ ਦਿਆ ਕਰ।
ਅੱਛਾ।
ਬਸ ਇਸੇ ਗੱਲੋਂ ਜਾ ਕੇ ਲਵਲੀ ਨੂੰ ਦੱਸਣ ਡਿਆ ਵੀ ਉਹ ਜੇ ਉਹ ਆ ਕੰਨਾਂ ਦਾ ਕੱਚਾ, ਸੁਣ ਕੇ ਤਾਂ ਮੰਮੀ ਦੁਆਲੇ ਆ ਗਿਆ।
ਦਸ ਆਹ ਗੱਲਾਂ ਕਰਨ ਵਾਲੀਆਂ ਵੀ ਨਿੱਕੀਆਂ ਨਿੱਕੀਆਂ, ਜਦੋਂ ਤੂੰ ਪਕਾਉਣੀ ਨਹੀਂ, ਕੋਈ ਗੱਲ ਹੀ ਬਾਤ ਨਹੀਂ ਕਰਨੀ ਤੇ ਖਾਣ ਕਿੱਦਾਂ ਆਈ ਨਹੀਂ ਤੂੰ?
ਖਾਣ ਦਾ ਪਤਾ ਵਾ ਨਾ, ਜੇ ਕੰਮ ਵੱਲੋਂ ਮੈਂ ਕਿਹਾ ਵੀ ਪਿਓ ਪੁੱਤ ਬੰਬੀ ਤੇ ਜਾਂਦੇ ਆ, ਕੰਮ ਕਰਦੇ, ਤੇ ਤੂੰ ਨਹੀਂ ਜਾ ਸਕਦਾ, ਤੇ ਗਾੜੀਆਂ ਇੱਕ ਦੀਆਂ ਚਾਰ ਦੱਸਦਾ ਵਾ ਵੀ ਉੱਥੇ ਕੰਮ ਕਿਹੜਾ ਕਰਨ ਵਾਲਾ ਵਾ।
ਉਹ ਰਮਨ, ਤੂੰ ਹੀ ਭੂਏ ਚੜਾਇਆ ਸੀ ਉਹਨੂੰ।
ਹਾਏ ਹਾਏ, ਮੇਰੀ ਸੜ ਜੇ ਕਿਸਮਤ, ਮੈਂ ਭੂਏ ਇਸ ਕੰਮ ਨੂੰ ਚੜਾਇਆ ਸੀ ਵੀ ਇਹ ਨਵਾਂ ਹੀ ਕਾਰਾ ਕਰ ਲਈ।
ਜਿੰਨੇ ਪੈਸੇ ਮੰਗਣੇ ਚੁੱਕ ਕੇ ਫੜਾ ਦੇਣੇ, ਚੋਰੀ ਵੀ ਦੇਣੇ ਤੇ ਉਹ ਤੋਂ ਮੇਰੇ ਕੋ ਵੀ ਲੈ ਕੇ ਦੇ ਦੇਣੇ।
ਚੱਲ ਧੀਆਂ ਪੁੱਤਾਂ ਨਾਲ ਲਾਡ ਪਿਆਰ ਕਰੀਦਾ ਹੀ ਆ। ਹੁਣ ਚੀਜ਼ ਮੰਗੇ ਤੇ ਮਾਂ ਦਾ ਦਿਲ ਤੇ ਕਹਿੰਦਾ ਹੀ ਆ ਵੀ ਲੈ ਕੇ ਦਈਏ, ਸਾਡੀ ਔਲਾਦ ਤਰਸੇ ਨਾ। ਪਰ ਮੈਨੂੰ ਕੀ ਪਤਾ ਸੀ ਵੀ ਮਾਂ ਦੇ ਧੌਲੇ ਚ ਗਾਉਣੇ ਆ ਇਹਨੇ।
ਚੰਗਾ ਲਾਡ ਕੀਤਾ ਫਿਰ ਉਹਨੇ, ਪਤਾ ਲੱਗ ਗਿਆ ਨਾ।
ਹੁਣ ਤੁਸੀਂ ਜਾਣ ਦੋ, ਗਲਤੀ ਉਹਦੀ ਆ, ਸਾਰੀ ਗੱਲ ਮੇਰੇ ਸਿਰ ਤੇ ਮੜ ਦਿੰਦੇ ਜੇ ਤੁਸੀਂ।
ਮੈਂ ਫਿਰ ਉਹਨੂੰ ਕੀ ਕਵਾਂ, ਗੋਲੀ ਮਾਰਦਾ ਹੁਣ?
ਉਹ ਚੰਗਾ ਬਾਬਾ, ਗੁੱਸਾ ਤੇ ਮੈਨੂੰ ਉਹਦੀ ਗੱਲ ਸੁਣ ਕੇ ਬੜਾ ਚੜਿਆ, ਤੁਸੀਂ ਉੱਤੋਂ ਆਣ ਕੇ ਹੋਰ ਮੈਨੂੰ ਕਹਿਣ ਡੈ ਪਏ, ਕਸੂਰ ਹੀ ਸਾਰਾ ਤੇਰਾ ਵਾ।
ਚੜਿਆ ਇੱਥੇ। ਤੂੰ ਉਹਨੂੰ ਕਹਿਣਾ ਸੀ ਨਾ ਵੀ ਲਵਲੀ, ਜੇ ਰੋਟੀ ਪਾਣੀ ਖਾਣਾ ਵਾ ਤੇ ਪਕਾਉਣਾ ਹੀ ਪੈਣਾ ਵਾ।
ਉਹ ਬਥੇਰਾ ਕੁਝ ਅੰਦਰ ਬੈਠੀ ਸੀ ਕਰਕੇ ਆਈ ਉਹਦੀ ਖਾਤਰ, ਬਥੇਰੀਆਂ ਗੱਲਾਂ ਕੀਤੀਆਂ ਵਾ। ਜੇ ਤਾਂ ਉਹਦੇ ਖੋਪੜ ਵਿੱਚ ਦਿਮਾਗ ਹੋਊਗਾ ਨਾ, ਫੇਰ ਤੇ ਸਮਝ ਜੂਗੀ।
ਉਹ ਚਲਾ ਛੱਡ, ਫੁਲਕੇ ਦੇ ਦੋ, ਭੁੱਖ ਲੱਗੀ ਹੈ।
ਜਾਓ, ਸੰਦੀਪ ਅੰਦਰ ਹੀ ਆ, ਉਹਨੂੰ ਕਹੋ ਰੋਟੀ ਦੇ ਦੇ ਤੁਹਾਨੂੰ ਪਾ ਕੇ।
ਜਿਹੜੇ ਕੰਮ ਗਏ ਹੋ ਆਏ?
ਉਹ ਆਏ।
ਅੱਛਾ ਅੱਛਾ। ਮੇਰੀ ਗੱਲ ਸੁਣੋ।
ਹਾਂਜੀ।
ਮਹਾਰਾਣੀ ਆਈ ਸੀ ਅੱਜ ਰਸੋਈ 'ਚ, ਮੈਂ ਕੰਮ ਕਰਨ ਡਈ ਸੀ।
ਰੁਪਿੰਦਰ?
ਹਾਂਜੀ।
ਅੱਛਾ।
ਆ ਕੇ ਤੇ ਰੋਟੀ ਡੈ ਪਈ ਪਾਉਣ।
ਅੱਛਾ।
ਫਿਰ ਮੈਂ ਸੁਣਾਈਆਂ ਚੰਗੀਆਂ, ਮੈਂ ਕਿਹਾ ਰੋਟੀ ਪਾਉਣ ਤੂੰ ਆ ਜੰਨੀ ਆ ਤੇ ਬਣਾਉਣ ਵਾਲੀ ਤੂੰ ਅੰਦਰ ਵੜ ਜੰਨੀ ਆ।
ਉਹ ਸੰਦੀਪ, ਰੋਟੀ ਤੇ ਖਾਣੀ ਆ ਉਹਨਾਂ ਨੇ ਹੁਣ।
ਜੇ ਰੋਟੀ ਖਾਣੀ ਆ ਤੇ ਕੰਮ ਵੀ ਕਰਾਇਆ ਕਰੇ ਮੇਰੇ ਨਾਲ।
ਉਹ ਸੰਦੀਪ, ਲਵਲੀ ਆਇਆ ਹੈ ਮੇਰੇ ਵੱਲ, ਉਹ ਦੋ ਤਿੰਨ ਦਿਨ ਨਾ ਰਸੋਈ 'ਚ ਆਈ ਆ, ਤੁਸੀਂ ਕੰਮ ਕਰ ਨਹੀਂ ਦਿੰਦੀਆਂ ਉਹਨੂੰ।
ਕਿਉਂ ਨਹੀਂ ਕਰਨ ਦਿੰਦੇ ਅਸੀਂ ਕੰਮ? ਮੈਂ ਤਾਂ ਉਹਨੂੰ ਮਨਾ ਨਹੀਂ ਕੀਤਾ।
ਉਹ ਮੰਮੀ ਨਹੀਂ ਇਹ ਕਰਨ ਦਿੰਦੇ, ਮੈਂ ਵੇਖਿਆ ਵਾ।
ਮੈਂ ਮੰਮੀ ਨੂੰ ਸਮਝਾਇਆ ਵਾ, ਕੋਈ ਗੱਲ ਨਹੀਂ, ਆਵੇ ਤੇ ਕੰਮ ਕਰਾਇਆ ਕਰੇ ਮੇਰੇ ਨਾਲ।
ਕੋਈ ਗੱਲ ਨਹੀਂ, ਮੈਂ ਲਵਲੀ ਨੂੰ ਕਹਿ ਦਿੰਦਾ ਵਾ, ਉਹਨਾਂ ਆਪਣੇ ਨਾਲ ਨਾ ਕਮੀ ਲਾ ਉਹਨੂੰ।
ਮੈਨੂੰ ਸ਼ਰਮ ਆਉਂਦੀ ਆਵਾਜ਼ ਮਾਰਨ ਲੱਗਿਆ, ਚੌਵੀ ਘੰਟੇ ਤੇ ਅੰਦਰ ਵੜੇ ਰਹਿੰਦੇ ਆ ਉਹ।
ਸ਼ਰਮ ਆਉਂਦੀ ਆ। ਮੇਰੀ ਗੱਲ ਸੁਣੋ, ਹੁਣ ਤੋਂ ਇਦਾਂ ਕੰਮ ਕਰਕੇ ਆਏ ਆ, ਜੇ ਕੱਲ ਨੂੰ ਕਿਤੇ ਬਾਹਰ ਚੱਲ ਗਏ ਨਾ, ਤੂੰ ਖਾ ਖੂ ਲਿਆ, ਫਿਰ ਤੁਹਾਡੇ ਗੱਲ ਪੈ ਜਾਣੇ ਉਹਨਾਂ ਨੇ।
ਤੇ ਖਾ ਲੈਣ, ਅੱਗੇ ਪੁੱਛ ਕੇ ਵਿਆਹ ਕਰਾਇਆ ਇਹਨਾਂ ਨੇ? ਜੇ ਇਹ ਵੀ ਕੰਮ ਕਰ ਲੈਣਗੇ ਤੇ ਚੰਗਾ ਸਗੋਂ।
ਉਹ ਜੇ ਗਲਤੀ ਕਰ ਹੀ ਲਈ ਆ। ਨਹੀਂ ਜੀ, ਹੁਣ ਗਲਤੀ ਕਰ ਹੀ ਲਈ ਆ, ਮਾਰ ਦੇਣਾ ਉਹਨਾਂ ਨੂੰ।
ਮਾਰ ਦੇਣਾ ਉਹਨਾਂ ਨੂੰ ਤੇ ਮੈਂ ਨੌਕਰਾਣੀ ਰੱਖੀ?
ਤੁਸੀਂ ਤਾਂ ਉਹਨਾਂ ਦੇ ਗਾਲੀ ਪਈ ਜਾਂਦੀ ਉਹਨਾਂ ਦੇ।
ਮੈਨੂੰ ਤਾਂ ਤੁਸੀਂ ਨੌਕਰਾਣੀ ਸਮਝਿਆ ਵਾ।
ਨੌਕਰਾਣੀ ਦੀ ਗੱਲ ਨਹੀਂ ਆ, ਉਹਨੂੰ ਵੀ ਨਾਲ ਲਾ, ਤੂੰ ਵੀ ਕੰਮ ਕਰ।
ਮੈਂ ਤੇ ਕਰਨਾ ਹੀ ਆ, ਉਹਨੂੰ ਕਹੋ, ਉਹਨੂੰ ਸਮਝਾਵੋ ਕਿ ਕੰਮ ਨਾਲ ਕਰਾਇਆ ਕਰੇ।
ਮੈਂ ਲਵਲੀ ਨੂੰ ਸਮਝਾ ਦਿੰਦਾ ਵਾ, ਤੇਰੇ ਨਾਲ ਕੰਮ ਕਰਾਊ ਕਰੂਗੀ ਉਹ। ਤੇ ਆਹ ਗੱਲਾਂ ਹੁਣ ਛੱਡ ਦੋ, ਉਹਨੇ ਵੀ ਘਰ 'ਚ ਰਹਿਣਾ ਵਾ।
ਅਸੀਂ ਕਿਹੜਾ ਕੱਢਣ ਦੇ ਅੱਗੇ ਉਹਨੂੰ ਘਰ ਚੋਂ?
ਕੰਮ ਕੱਢਣ ਵਾਲੇ ਕਰਨ ਡੇ ਤੁਸੀਂ ਦੋਵੇਂ ਜਣੀਆਂ, ਮੈਂ ਵੇਖਿਆ ਤੁਹਾਨੂੰ।
ਬਸ ਤੁਸੀਂ ਸਾਨੂੰ ਉਲਟ ਪੈਣਾ ਵਾ, ਉਹਨੂੰ ਨੀ ਕੁਛ ਵੀ ਕਹਿਣਾ।
ਸੰਦੀਪ, ਉਲਟ ਪੈਣ ਦੀ ਗੱਲ ਨਹੀਂ ਆ, ਹੁਣ ਘਰ 'ਚ ਨਾ ਉਹਨੇ ਵੀ ਰਹਿਣਾ ਵਾ, ਤੇ ਉਹਨੂੰ ਰਹਿਣ ਦੋ ਕਿਸੇ ਤਰੀਕੇ ਨਾਲ।
ਚਲੋ ਠੀਕ ਆ, ਮੈਂ ਨੀ ਕੋਈ ਵੀ ਕੰਮ ਕਰਿਆ ਕਰਨਾ, ਮਹਾਰਾਣੀ ਨੂੰ ਕਹਿ ਦੋ ਕੰਮ ਕਰ ਲਿਆ ਕਰੇ ਆਪੇ ਹੀ।
ਜੇ ਤਾਂ ਉਹਨਾਂ ਗਲਤੀ ਕਰ ਹੀ ਲਈ ਆ, ਇਹ ਤਾਂ ਨਾ ਦੋਵੇਂ ਜਾਣੀਆਂ ਨਾ ਉਹਨੂੰ ਜੀ ਨਹੀਂ ਦੇਣ ਡੀਆਂ, ਨਾ ਉਹ ਪੇਕੇ ਜਾਣ ਜੋਗੀ ਆ, ਨਾ ਇੱਥੇ ਰਹਿਣ ਜੋਗੀ ਆ। ਉਹਨੇ ਵਸਣਾ ਇੱਥੇ ਹੀ ਆ ਹੁਣ। ਕੋਈ ਗੱਲ ਨਹੀਂ, ਲਵਲੀ ਨਾਲ ਗੱਲ ਕਰਦਾ ਵਾਂ, ਉਹਨੂੰ ਕਹਿਣਾ ਵਾਂ ਇਹਨੂੰ ਭੇਜੇਗਾ ਰਸੋਈ 'ਚ, ਜੇ ਇਹ ਰੋਕਣਗੇ ਨਾ ਤਾਂ ਮੈਂ ਵੇਖੂੰਗਾ ਫਿਰ।
ਹੈਲੋ ਜੋਤੀ, ਤੂੰ ਹੋਰ ਕੀ ਹਾਲ ਆ? ਬਸ ਵਧੀਆ ਵਾ ਮੇਰਾ ਵੀ। ਤੈਨੂੰ ਕਿੱਦਾਂ ਚੇਤਾ ਆ ਗਿਆ ਫੋਨ ਕਰਨ ਦਾ? ਅੱਛਾ, ਮੰਮੀ ਠੀਕ ਨਹੀਂ ਆ? ਕੀ ਹੋਇਆ ਵਾ ਉਹਨਾਂ ਨੂੰ? ਤੇ ਕਰਨ ਉਹ ਵੀ ਨੀ ਘਰੋਂ ਨਿਕਲਿਆ? ਜੋਤੀ, ਮੈਂ ਦੱਸ ਕੀ ਕਰਾਂ ਵੀ ਹੁਣ, ਮੇਰੇ ਕੋਲ ਗਲਤੀ ਤੇ ਹੋ ਗਈ ਆ ਨਾ, ਪਰ ਮੈਨੂੰ ਹੁਣ ਪਤਾ ਲੱਗਣ ਦਿਆ ਵਾ। ਮੈਨੂੰ ਨਹੀਂ ਪਤਾ ਬਹੂ ਵੀ ਆਹ ਨਤੀਜਾ ਇੰਨਾ ਮਾੜਾ ਨਿਕਲਣਾ ਵਾ। ਉਹ ਮੈਂ ਕਹਿੰਨੀ ਸੀ ਇਹਨਾਂ ਨੂੰ ਕਿ ਆਪਣੇ ਘਰ ਗੱਲ ਕਰ ਲਓ ਤੇ ਮੈਂ ਆਪਣੇ ਘਰ ਗੱਲ ਕਰ ਲੈਨੀ ਆ, ਪਰ ਇਹ ਮੰਨਦੇ ਹੀ ਨਹੀਂ ਸੀ। ਮਰਨ ਦੀਆਂ ਧਮਕੀਆਂ ਦਿੰਦਾ ਸੀ ਤੇ ਮੈਂ ਦੱਸ ਕੀ ਕਰਦੀ ਫਿਰ। ਹਾਏ, ਮੰਮੀ ਤੇ ਫਿਰ ਜ਼ਿਆਦਾ ਬਿਮਾਰ ਵਾ। ਹੁਣ ਮੈਂ ਆਵਾਂ ਤੇ ਕਿੱਦਾਂ ਆਵਾਂ, ਆ ਵੀ ਨਹੀਂ ਨਾ ਸਕਦੀ। ਪਰ ਤੂੰ ਨਾ ਘਰ ਜਾ ਕੇ ਫੇਰਾ ਮਾਰਦੀ ਰਿਹਾ ਕਰ। ਚੱਲ ਮੈਨੂੰ ਦੱਸਦੀ ਰਿਹਾ ਕਰ ਵੀ ਕਿੱਦਾਂ ਠੀਕ ਠਾਕ ਵਾ। ਚੱਲ ਠੀਕ ਆ ਫਿਰ, ਚੰਗਾ। ਹਾਏ, ਇਹਨੇ ਤਾਂ ਵੱਖੀਓ ਟੈਨਸ਼ਨ ਪਾਤੀ ਆ ਕਿ ਮੰਮੀ ਤੇਰੀ ਠੀਕ ਨਹੀਂ ਆ। ਮੈਂ ਦੱਸ ਹੁਣ ਕੀ ਕਰਾਂ? ਮੈਂ ਗਲਤੀ ਤੇ ਕਰ ਬੈਠੀ ਆ ਨਾ, ਪਰ ਮੈਨੂੰ ਨਹੀਂ ਪਤਾ ਵੀ ਆਹ ਕੁਝ ਹੋਊਗਾ ਮੇਰੇ ਮਗਰੋਂ। ਜੇ ਕਰਨ ਵਾ ਉਹ ਘਰੋਂ ਬਾਹਰ ਨਹੀਂ ਕਹਿੰਦੀ ਨਿਕਲਣ ਦਿਆ, ਪਰ ਨਿਕਲੇ ਵੀ ਵਿਚਾਰਾ ਕਿੱਦਾਂ? ਹੁਣ ਲੋਕੀ ਗੱਲਾਂ ਕਰਨੋਂ ਨਹੀਂ ਹਟਦੇ ਹੋਣੇ। ਕੀ ਕਰਾਂ ਵੀ।